ਔਰ D.C ਦਫ਼ਤਰ ਦੇ ਬਾਹਰ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨਾਂ ਵੱਲੋਂ ਪੱਕਾ ਧਰਨਾ, ਭੁੱਖ ਹੜਤਾਲ ਰੱਖੀ ਗਈ ਹੈ, ਪੱਕਾ ਧਰਨਾ ਲਾ ਦਿੱਤਾ ਗਿਆ ਹੈ।
ਕੁਛ ਉਹ ਡੰਮੀ ਪਖੰਡੀਆਂ ਦੇ ਮਿਲੀ ਭੁਗਤ ਕਰਕੇ, ਸਰਕਾਰਾਂ ਨਾਲ ਮਿਲੀ ਭੁਗਤ ਕਰਕੇ, ਸਾਨੂੰ ਹੀ ਬਦਨਾਮ ਕਰਨ ਦੀ ਖਾਤਰ ਮੇਰੇ ਪਿੰਡ ਦੇ ਬੰਦਿਆਂ ਨਾਲ ਮਿਲ ਕੇ ਮੇਰੇ ਤੇ ਝੂਠੇ ਪਰਚੇ ਦਰਜ ਕਰਾਏ। ਕਰ ਲਾ ਰਿਹਾ ਮੈਂ ਕੱਲਾ ਸਾਰਾ ਬੇਅਦਬੀਆਂ ਦੇ ਕਿੱਥੇ ਵੀ ਪਰਚੇ ਦਰਜ ਕਰਾਏ ਨੇ ਅੱਜ ਤੱਕ, ਚਾਹੇ ਤਾਂ ਉਹਨਾਂ ਉਹ ਪਰਚੇ ਕੈਂਸਲ ਕਰਕੇ ਉਹਦੀ ਕੈਂਸਲਿੰਗ ਕੋਰਟ 'ਚ ਪੇਸ਼ ਕਰਤੀ ਏ, ਚਾਹੇ 4-4 ਸਾਲ ਹੋ ਗਏ, 3-3 ਸਾਲ ਹੋ ਗਏ, ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ। ਅੱਛਾ। ਵੀ ਅਸੀਂ ਧੱਕੇ ਖਾਂ, ਮੇਰੇ ਕੋਲ ਚਾਰ ਪੰਜ FIR ਪਈਆਂ, ਦਿਖਾ ਦਿੰਦਾ ਤੁਹਾਨੂੰ ਮੈਂ। ਕਿਸੇ ਦਾ ਚਲਾਨ ਟੂ ਕੋਰਟ ਹੋਇਆ ਤਾਂ ਮੈਨੂੰ ਪੁੱਛ ਲਓ ਤੁਸੀਂ, ਤੇ ਆਪਣੇ ਤੁਹਾਡੇ SSP ਸਾਹਿਬ ਇੱਥੇ ਬੈਠੇ ਆ।
ਜਿਹੜਾ ਸਹੀ ਕੰਮ ਉਹ ਸਹੀ ਹੋਵੇ, ਬਿਲਕੁਲ ਗਲਤ ਨਾ ਹੋਵੇ। ਜਿਹੜੇ ਪਰਚੇ ਗਲਤ ਹੁੰਦੇ ਨੇ, ਉਹ ਉੱਥੋਂ ਲੋਕ ਭੜਕਦੇ ਨੇ, ਉੱਥੋਂ ਜਾਂਦੇ ਨੇ। ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਨਜਾਇਜ਼ ਪਰਚੇ ਕਿਸੇ ਦੇ ਨਾ ਹੋਵੇ।
ਅੱਛਾ, MLA ਸਾਹਿਬ ਇਨਵੋਲਵ ਨੇ ਵਿੱਚ?
ਬਿਲਕੁਲ, 100 ਪਰ ਸਾਰਾ ਕਾਨੂੰਨ ਦੇ ਕਹਿਣ ਤੇ ਹੋ ਰਿਹਾ ਜੀ। ਪਿੰਡਾਂ ਦਾ ਕੰਮ ਰੁਕਿਆ, ਪੰਚਾਇਤਾਂ, ਕੋਈ ਪਿੰਡਾਂ ਦਾ ਕੰਮ ਨਹੀਂ ਚੱਲ ਰਿਹਾ, ਸਾਰਾ ਉਹ ਰੋਕ ਕੇ ਬੈਠਾ ਹੋਇਆ ਹੈ। ਕਹਿੰਦਾ ਮੇਰੇ ਨਸ਼ੇੜੀ ਬੰਦੇ ਵਿੱਚ ਲਿਆਓ, ਫਿਰ ਮੈਂ ਕੰਮ ਕਰਨ ਦਿਆਂਗਾ ਪਿੰਡ ਦਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਫਿਰੋਜ਼ਪੁਰ ਸ਼ਹਿਰ ਦੇ ਵਿੱਚ DC ਦਫ਼ਤਰ ਦੇ ਵਿੱਚ ਖੜ੍ਹੇ ਹਾਂ ਔਰ DC ਦਫ਼ਤਰ ਦੇ ਬਾਹਰ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨਾਂ ਵੱਲੋਂ ਪੱਕਾ ਧਰਨਾ, ਭੁੱਖ ਹੜਤਾਲ ਰੱਖੀ ਗਈ ਹੈ, ਪੱਕਾ ਧਰਨਾ ਲਾ ਦਿੱਤਾ ਗਿਆ ਹੈ। ਜਾਣਨ ਦਾ ਯਤਨ ਕਰਦੇ ਵੀ ਇਹ ਧਰਨੇ ਦਾ ਕੀ ਕਾਰਨ ਹੈ, ਕਿਹੜੇ ਇਹੋ ਜਿਹੇ ਤੁਹਾਡੇ ਤੇ ਨਜਾਇਜ਼ ਪਰਚੇ ਪਾਏ ਗਏ ਵੀ ਤੁਹਾਨੂੰ ਅੱਜ ਭੁੱਖ ਹੜਤਾਲ ਤੇ ਬੈਠਣਾ ਪਿਆ ਹੈ। ਸੋ ਸਾਡੇ ਨਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਰਪ੍ਰਸਤ ਭਾਈ ਲਖਬੀਰ ਸਿੰਘ ਜੀ ਮਹਾਲਮ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਮਹਾਲਮ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਹਾਂਜੀ, ਕੀ ਕਾਰਨ ਆ ਮਤਲਬ ਤੁਹਾਨੂੰ ਇੱਥੇ ਅੱਜ ਭੁੱਖ ਹੜਤਾਲ ਤੇ ਬੈਠਣਾ ਪੈ ਗਿਆ DC ਦਫ਼ਤਰ ਦੇ ਬਾਹਰ ਮੂਹਰੇ?
ਇੱਥੋਂ ਇੰਡੀਆ ਦੇ ਭ੍ਰਿਸ਼ਟ ਕਾਨੂੰਨ ਤੇ ਕਿਹੜਾ ਇੱਥੋਂ ਦੀ ਸਰਕਾਰਾਂ, ਭ੍ਰਿਸ਼ਟ ਸਰਕਾਰਾਂ ਤੇ ਕਿਹੜੇ ਹਲਕੇ ਦੇ ਲੋਕੀ ਚੁਣ ਕੇ MLA ਭੇਜਦੇ, ਉਹਨਾਂ ਦੇ ਭ੍ਰਿਸ਼ਟ ਮਾੜੀਆਂ ਨੀਤਾਂ ਕਰਕੇ। ਪਹਿਲੋਂ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ 2015 ਤੋਂ ਸ਼ੁਰੂ ਹੋਈਆਂ।
ਬਿਲਕੁਲ ਜੀ।
ਸੈਂਕੜਿਆਂ ਦੇ ਹਿਸਾਬ ਨਾਲ ਹੋਈਆਂ। ਅਸੀਂ ਸਾਡੇ ਇਲਾਕੇ 'ਚ ਵੀ ਇੱਥੇ ਬੜੀ ਥਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਪਰਚੇ ਦਰਜ ਕਰਾਏ। ਕੁਝ ਬੰਦੇ ਏਜੰਸੀਆਂ ਦੇ ਕਿਹੜੇ ਗੁਰੂ ਨਾਨਕ ਸਾਹਿਬ ਦੀ ਦਸਤਾਰ, ਬਖਸ਼ੀ ਦਸਤਾਰ ਸਾਰੇ ਮਨੁੱਖਤਾ ਨੂੰ, ਉਹਦੇ ਤੇ ਕੋਈ ਚੈਲੰਜ ਕਰਦੇ ਸੀ। ਉਹਨਾਂ ਲੋਕਾਂ ਤੇ ਜਿਹੜੇ ਪਰਚੇ ਦਰਜ ਕਰਾਏ ਸੀਗੇ। ਫਿਰ ਇਹਨਾਂ ਕਿਹਾ ਸੀ ਅਸੀਂ 24 ਘੰਟਿਆਂ ਦੇ ਬੇਅਦਬੀਆਂ ਤੇ ਵਿਸ਼ਵਾਸ ਦਿਵਾਂਗੇ। ਫਿਰ 3-3 ਸਾਲ ਹੋ ਗਏ, ਅਜੇ ਤੱਕ ਇਹਨਾਂ ਨੇ ਬੇਅਦਬੀਆਂ ਤੇ ਵਿਸ਼ਵਾਸ ਇਹ ਸਰਕਾਰ ਨੇ ਨਹੀਂ ਦਵਾਏ। ਸਾਡੇ ਵੱਲੋਂ 10 ਵੱਲੋਂ ਵੀ ਕੋਈ ਇੱਥੇ ਪਰਚੇ ਦਰਜ ਕਰਾਏ ਸੀਗੇ ਬੇਅਦਬੀਆਂ ਦੇ। ਗੁਟਕਾ ਸਾਹਿਬ ਮੇਰੇ ਪਿੰਡ ਬੇਅਦਬੀ ਹੋਈ ਸੀ, ਹੋਰ ਗੁਰੂ ਘਰਾਂ ਦੇ ਮਸਲੇ ਸੀ।
ਕੋਈ ਇਨਸਾਫ ਨਹੀਂ ਮਿਲਿਆ ਅਜੇ ਤਾਈਂ?
ਕੁਝ ਨਹੀਂ ਮਿਲਿਆ। ਖੁਦ ਹੀ ਕਿਹੜੇ ਕਦੋਂ ਬੇਅਦਬੀਆਂ ਦੀ ਕਾਰਵਾਈ ਕਰਾਈਆਂ, ਪਰਚੇ ਕਰਾਏ, ਡੰਮੀਆਂ ਪਖੰਡੀਆਂ ਦੇ ਖਿਲਾਫ ਬੋਲਦੇ ਆ ਡਟ ਕੇ। ਕੁਛ ਉਹ ਡੰਮੀ ਪਖੰਡੀਆਂ ਦੇ ਮਿਲੀ ਭੁਗਤ ਕਰਕੇ, ਸਰਕਾਰਾਂ ਨਾਲ ਮਿਲੀ ਭੁਗਤ ਕਰਕੇ, ਸਾਨੂੰ ਹੀ ਬਦਨਾਮ ਕਰਨ ਦੀ ਖਾਤਰ ਮੇਰੇ ਪਿੰਡ ਦੇ ਬੰਦਿਆਂ ਨਾਲ ਮਿਲ ਕੇ ਮੇਰੇ ਤੇ ਝੂਠੇ ਪਰਚੇ ਦਰਜ ਕਰਾਏ।
ਅੱਛਾ, ਉਹ ਦੰਭੀਆਂ ਪਖੰਡੀਆਂ ਨੇ, ਜਿਹੜੀ ਸਿੱਖ ਵਿਰੋਧੀ ਤਾਕਤਾਂ
ਉਹਨਾਂ ਨਾਲ ਮਿਲ ਕੇ ਤੇ ਮੇਰੇ ਤੇ ਝੂਠੀਆਂ ਕਹਾਣੀਆਂ ਬਣਾ ਕੇ, ਮੇਰੇ ਕੋਲ ਸਾਰੇ ਪ੍ਰੂਫ ਪਏ ਨੇ।
ਤੁਹਾਡੇ ਤੇ ਕੀ ਐਲੀਗੇਸ਼ਨ ਲਾਏ?
ਐਲੀਗੇਸ਼ਨ ਲਾਇਆ ਵੀ ਲਖਵੀਰ ਸਿੰਘ ਮਹਾਲਮ ਜੂਆ ਖਿਡਾਉਂਦਾ ਹੈ। ਮੈਨੂੰ ਅੱਜ ਤੱਕ ਤਾਸ਼ ਦੇ 52 ਪੱਤਿਆਂ ਦਾ ਪਤਾ ਨਹੀਂ, ਤਾਸ਼ ਦੇ 52 ਪੱਤੇ ਕਿਹੋ ਜਿਹੇ ਹੁੰਦੇ ਆ। ਮੈਂ ਅੱਜ ਤੱਕ 52 ਪੱਤੇ ਨਹੀਂ ਵੇਖੇ। ਹੋਰ ਮਾੜੇ ਕਿਰਦਾਰ ਲਖਵੀਰ ਸਿੰਘ ਮਹਾਲਮ, ਵੀਡੀਓ ਪਾਈਆਂ, ਪੈਸੇ ਲੈਂਦਾ, ਬੜਾ ਕੁਝ ਕੀਤਾ। ਫਿਰ ਉਹਨਾਂ ਨੂੰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਯਾਨੀ ਕਿ।
ਕਿਰਦਾਰ ਕੁਸ਼ੀ ਕੀਤੀ ਗਈ?
ਫਿਰ ਉਹਨਾਂ ਨੂੰ ਸੱਦਿਆ ਕਰੋ, ਚੈਲੰਜ ਕੀਤਾ ਵੀ ਆਹ ਦੱਸੋ ਕਿੱਥੋਂ ਲਖਵੀਰ ਸਿੰਘ ਮਹਾਲਮ ਨੇ ਪੈਸੇ ਲਏ, ਕਿੱਥੇ ਲਖਵੀਰ ਸਿੰਘ ਮਹਾਲਮ ਨੇ ਜੂਆ ਖਿਡਾਇਆ ਹੈ। ਉਹ ਬੰਦਿਆਂ, ਉਹਨਾਂ ਕਿਹੜੇ ਨਸ਼ੇੜੀਆਂ ਕੋਲ ਕੋਈ ਪ੍ਰੂਫ ਨਹੀਂ ਮਿਲਿਆ। ਬਾਅਦ ਵਿੱਚ ਮੈਂ ਇੱਥੇ
ਨਸ਼ੇੜੀ ਕਿਸਮ ਦੇ ਬੰਦੇ ਤੁਹਾਡੇ ਵਿਰੁੱਧ ਖੜੇ ਕੀਤੇ ਗਏ।
ਵੇਚਦੇ, ਬਿਲਕੁਲ ਨਸ਼ੇੜੀ ਕਿ ਨਸ਼ਾ ਪੀਂਦੇ ਵੀ, ਨਸ਼ਾ ਵੇਚਦੇ ਵੀ ਸਾਡੇ ਪਿੰਡ ਦੇ ਹੀ ਆ।
ਉਹਨਾਂ ਦੀ ਸਰਕਾਰ ਪਿੱਠ ਥਾਪੜ ਰਹੀ ਹੈ?
ਬਿਲਕੁਲ ਸਰਕਾਰ।
ਹਾਲਾਂਕਿ ਸਰਕਾਰ ਨੇ ਤੇ ਯੁੱਧ ਨਸ਼ੇ ਵਿਰੁੱਧ ਖੋਲ੍ਹਿਆ ਹੋਇਆ।
ਵੀ ਉਹਨਾਂ ਦੇ ਨਾਲ 24 ਘੰਟੇ ਸਰਕਾਰ ਉਹਨਾਂ ਨਾਲ ਆ, ਸਰਕਾਰ ਉਹਨਾਂ ਦੀ ਪਿੱਠ ਤੇ ਖੜੀ ਆ ਨਸ਼ੇੜੀਆਂ ਦੇ। ਉਹਨਾਂ ਨੇ ਕਹਾਣੀਆਂ ਝੂਠੀਆਂ ਬਣਾ ਕੇ ਸਾਡੇ ਤੇ ਪਰਚੇ ਦਰਜ ਵੀ ਕਰਾਏ। ਅੱਛਾ। ਮੇਰੇ ਝੂਠੇ ਐਲੀਗੇਸ਼ਨ ਵੀ ਲਾਏ, ਪਰ ਅੱਜ ਤੱਕ ਮੈਂ ਉਹਨਾਂ ਨੂੰ ਕਿਹਾ ਵੀ ਦੱਸੋ, ਪ੍ਰੂਫ ਲਿਆਓ, ਕਿੱਥੇ ਮੈਂ ਪੈਸੇ ਲਏ ਆ, ਕਿੱਥੇ ਮੈਂ ਜੂਆ ਖਿਡਾਇਆ ਹੈ, ਪਰ ਅੱਜ ਤੱਕ ਉਹ ਕੋਈ ਪ੍ਰੂਫ ਕੋਈ ਸ਼ਾਮਲ ਨਹੀਂ ਕਰ ਸਕੇ, ਜਗਜ਼ਾਹਿਰ ਨਹੀਂ ਕਰ ਸਕੇ। ਮੈਂ ਯਾਰ 26 ਤਰੀਕ ਆਪਣਾ 11ਵਾਂ ਮਹੀਨਾ 2024 ਨੂੰ ਮੈਂ ਇੱਥੇ ਮੋਰਚਾ ਲਾਇਆ ਸੀ ਭੁੱਖ ਹੜਤਾਲ ਤੇ। ਫਿਰ ਉਦੋਂ ਮੈਨੂੰ ਇੱਥੋਂ ਦੇ ਐਸਪੀਡੀ ਸਾਹਿਬ, ਡੀਐਸਪੀ ਹੈੱਡਕੁਆਟਰ ਤੇ ਸਿਵਲ ਪ੍ਰਸ਼ਾਸਨ ਨੇ ਮੈਨੂੰ ਆਣ ਕੇ ਵਿਸ਼ਵਾਸ ਦਵਾਇਆ ਵੀ ਮਹਾਲਮ ਸਾਹਿਬ, ਇੱਕ ਹਫ਼ਤੇ ਵਿੱਚ ਅਸੀਂ ਇੱਕ ਹਫ਼ਤੇ ਵਿੱਚ ਸਾਰੀ ਕਾਰਵਾਈ ਕਰਕੇ ਤੁਹਾਡੇ ਕਿਹੜੇ ਝੂਠੇ ਪਰਚੇ ਕੈਂਸਲ ਵੀ ਕਰਾਂਗੇ ਤੇ ਜਿੰਨਾ ਡੰਮੀਆਂ ਪਖੰਡੀਆਂ ਤੇ ਤੁਹਾਡੇ ਉਹਨਾਂ ਤੇ ਕਰਾਂਗੇ ਵੀ, ਤੇ ਕਿਹੜੇ ਬੇਅਦਬੀਆਂ ਤੇ ਮਤਲਬ ਚਲਾਨ ਟੂ ਕੋਰਟ ਸਾਰੇ ਕਰਾਂਗੇ। ਅੱਛਾ। ਇੱਕ ਹਫ਼ਤੇ ਦਾ ਮੇਰੇ ਕੋਲ ਵੀਡੀਓ ਰਿਕਾਰਡ ਸਾਰਾ ਕੁਝ ਪਿਆ ਹੋਇਆ। ਪ੍ਰਸ਼ਾਸਨ ਨੇ ਇੱਥੇ ਆਣ ਕੇ, ਮੌਕੇ ਤੇ ਆਣ ਕੇ ਮੈਨੂੰ ਵਿਸ਼ਵਾਸ ਦਵਾਇਆ ਸਾਰਿਆਂ ਨੇ। ਪਰ ਅੱਜ ਉਸ ਗੱਲ ਨੂੰ 9 ਮਹੀਨੇ ਹੋ ਗਏ ਨੇ। ਅੱਛਾ। 9 ਮਹੀਨਿਆਂ ਤੇ ਮੇਰੇ ਤੇ ਗੇੜੇ ਮਾਰ-ਮਾਰ ਕੇ ਐਸਐਸਪੀ ਦਫ਼ਤਰ ਦੇ, ਡੀਸੀ ਸਾਹਿਬ ਨੂੰ ਮਿਲ-ਮਿਲ ਕੇ ਵੀ ਆਹ ਮੇਰਾ ਮਸਲਾ ਹੱਲ ਕਰ ਦਿਓ। 9 ਮਹੀਨਿਆਂ 'ਚ ਨਾ ਤਾਂ ਕੋਈ ਬੇਅਦਬੀ ਦਾ ਚਲਾਨ ਟੂ ਕੋਰਟ ਹੋਇਆ, ਨਾ ਹੀ ਜਿਹੜੇ ਮੈਨੂੰ ਕੋਈ ਧਮਕੀਆਂ ਦਿੱਤੀਆਂ ਸੀ ਦੋਸ਼ੀਆਂ ਨੇ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਇੱਥੇ ਸਰਕਾਰ ਵਿਧਾਨ ਸਭਾ 'ਚ ਬੇਅਦਬੀਆਂ ਦਾ ਇੱਕ ਬਿੱਲ ਪਾਸ ਕਰ ਰਹੀ ਹੈ, ਕਾਨੂੰਨ ਬਣਾ ਰਹੀ ਹੈ, ਤੁਸੀਂ ਕਹਿ ਰਹੇ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਵੇਖੋ, ਇੱਥੇ ਪੂਰਾ ਪੰਜਾਬ ਕੁਰਲਾ ਰਿਹਾ, ਮੈਂ ਕੱਲਾ ਸਾਰਾ ਬੇਅਦਬੀਆਂ ਦੇ ਕਿੱਥੇ ਵੀ ਪਰਚੇ ਦਰਜ ਕਰਾਏ ਨੇ ਅੱਜ ਤੱਕ, ਚਾਹੇ ਤਾਂ ਉਹਨਾਂ ਉਹ ਪਰਚੇ ਕੈਂਸਲ ਕਰਕੇ ਉਹਦੀ ਕੈਂਸਲਿੰਗ ਕੋਰਟ 'ਚ ਪੇਸ਼ ਕਰਤੀ ਏ, ਚਾਹੇ 4-4 ਸਾਲ ਹੋ ਗਏ, 3-3 ਸਾਲ ਹੋ ਗਏ, ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ। ਅੱਛਾ। ਵੀ ਅਸੀਂ ਧੱਕੇ ਖਾ, ਮੇਰੇ ਕੋਲ ਚਾਰ ਪੰਜ ਐਫਆਈਆਰ ਪਈਆਂ, ਦਿਖਾ ਦਿੰਦਾ ਤੁਹਾਨੂੰ ਮੈਂ। ਕਿਸੇ ਦਾ ਚਲਾਨ ਟੂ ਕੋਰਟ ਹੋਇਆ ਤਾਂ ਮੈਨੂੰ ਪੁੱਛ ਲਓ ਤੁਸੀਂ। ਆਪਣੇ ਤੁਹਾਡੇ ਐਸਐਸਪੀ ਸਾਹਿਬ ਇੱਥੇ ਬੈਠੇ ਆ, ਸਾਰੇ ਅਫਸਰ ਬੈਠੇ ਆ, ਕਿਹੜੇ ਹਲਕਿਆਂ ਤੋਂ, ਦੋ ਤਾਂ ਤੁਹਾਡੇ ਜੀਰੇ ਹਲਕੇ ਦੇ ਨੇ, ਥਾਣਾ ਸਦਰ ਜੀਰੇ ਦੇ ਨੇ, ਕੋਈ ਇੱਕ ਥਾਣਾ ਮਖੂ ਦਾ ਹੈ। ਕਿਸੇ ਦਾ ਵੀ ਅੱਜ ਤੱਕ ਚਲਾਨ ਟੂ ਕੋਰਟ ਨਹੀਂ ਹੋਇਆ।
ਅੱਛਾ ਜੀ। ਕਿੰਨੇ ਮਸਲੇ ਨੇ ਟੋਟਲ ਜਿਨ੍ਹਾਂ ਲਈ?
ਕਿਹੜੇ ਬੇਅਦਬੀ ਵਾਲੇ ਮਸਲੇ ਪੰਜ ਨੇ।
ਪੰਜ ਬੇਅਦਬੀਆਂ ਦੇ ਮਸਲੇ ਨੇ।
ਹਾਂ, ਬਾਕੀ ਜਿਹੜਾ ਮੇਰੇ ਤੇ ਝੂਠਾ ਪਰਚਾ ਦਰਜ ਕਰਾਇਆ ਇਹਨਾਂ ਮੇਰੀ ਕਿਰਦਾਰ ਕੁਸ਼ੀ ਕਰਨ ਦਾ, ਅੱਛਾ ਜੀ। ਉਹ ਕੈਂਸਲ ਕਰਨ ਵਾਸਤੇ ਹੀ, ਉਹ ਨਹੀਂ ਕਰਿਆ। ਅੱਛਾ। ਦੂਜਾ, ਜਿਸ ਬੰਦੇ ਨੇ ਮੈਨੂੰ ਧਮਕੀ ਦਿੱਤੀ ਸੀ ਫੋਨ ਤੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਾਰੀਆਂ ਮੈਂ ਅਫਸਰਾਂ ਨੂੰ ਦਿੱਤੀਆਂ, ਅੱਜ ਤੱਕ ਉਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਛਾ। ਹੋਰ ਕਈਆਂ ਬੰਦਿਆਂ ਨੇ ਮੇਰੇ ਖਿਲਾਫ ਗਲਤ ਵੀਡੀਓ ਬਿਨਾਂ ਪ੍ਰੂਫਾਂ ਤੋਂ ਪਾਈਆਂ ਸੀ ਬੋਲ ਕੇ, ਉਹਨਾਂ ਦੋਸ਼ੀਆਂ ਖਿਲਾਫ ਅੱਜ ਤੱਕ ਇਹਨਾਂ ਪਰਚਾ ਦਰਜ ਨਹੀਂ ਕਰਿਆ।
ਜਿਹੜੇ ਅਫਸਰਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ, ਉਹ ਹੁਣ ਬਦਲ ਗਏ ਨੇ ਕਿ ਇੱਥੇ ਮੌਜੂਦ ਨੇ?
ਕਿਹੜਾ SPD ਸਾਹਿਬ ਸੀ, ਉਹ ਤਾਂ ਬਦਲ ਕੇ ਚੰਡੀਗੜ੍ਹ ਚਲੇ ਗਏ, ਰਣਧੀਰ ਕੁਮਾਰ। ਹਾਂਜੀ। ਤੇ ਕਿਹੜਾ DSP headquarter ਮੇਰੇ ਖਿਆਲ ਇੱਥੇ ਹੀ ਆ। ਅੱਛਾ। ਸਾਰੇ ਅਫਸਰਾਂ ਨੂੰ, SSP ਸਾਹਿਬ ਨੂੰ ਮਿਲਿਆ ਇੱਥੇ, DSP ਨੂੰ ਸਾਹਿਬ।
ਉਹਨਾਂ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਸਿਟੀ ਆ, ਉਹਨੂੰ ਤਾਂ ਮੈਂ ਇੱਥੇ ਸੈਂਕੜੇ ਵਾਰੀ ਮਿਲ ਚੁੱਕਾ। ਅੱਛਾ। ਵੀ
ਆਲਾ ਅਫਸਰਾਂ ਨੇ ਕੀ ਵਿਸ਼ਵਾਸ ਦਿਵਾਇਆ?
ਉਹ ਕਹਿੰਦੇ ਵੀ ਅੱਜ ਕਰ ਦਿੰਦੇ ਆ, ਭਲਕੇ ਕਰ, 9 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੁਣ। ਅੱਛਾ। ਆਹ ਲਾ ਲਓ ਤੁਸੀਂ ਆਪਣੇ 11ਵੇਂ ਮਹੀਨੇ ਦੀ 26 ਤਰੀਕ ਨੂੰ, ਅੱਜ ਆਪਣੇ 9ਵੇਂ ਦੀ ਕਿੰਨੀ ਹੋ ਗਈ ਆ? ਅੱਜ ਦਾ ਆਪਣੇ ਸੱਤਵੇਂ ਦੀ ਆ, 8 ਮਹੀਨੇ, 9 ਮਹੀਨੇ ਦੇ ਕਰੀਬ ਸਮਾਂ, 9 ਮਹੀਨੇ ਸਮਾਂ ਕਰੀਬ ਹੋ ਗਿਆ ਅੱਜ।
ਸੱਤਵੇਂ ਦੀ।
ਸੱਤਵੇਂ ਦੀ ਅੱਜ 21 ਤਰੀਕ ਹੋ ਗਈ ਅੱਜ।
ਹਾਂਜੀ, ਹਾਂਜੀ।
ਤੇ ਅੱਜ ਅਖੀਰੀ ਹਾਰ ਕੇ ਇੱਥੇ ਮੋਰਚਾ ਲਾ ਕੇ ਅਣਮਿੱਥੇ ਸਮੇਂ ਲਈ ਇੱਥੇ ਭੁੱਖ ਹੜਤਾਲ ਤੇ ਬੈਠੇ ਆ ਅੱਜ।
ਭੁੱਖ ਹੜਤਾਲ ਤੁਸੀਂ ਰੱਖੀ ਏ?
ਬਿਲਕੁਲ ਮੈਂ ਰੱਖੀ ਜੀ।
ਕਿੰਨੇ ਸਮੇਂ ਲਈ? ਇੱਕ ਦਿਨ ਦੀ ਕਿ
ਨਾ, ਨਾ, ਪੱਕੀ ਰੱਖ ਲਈ ਜੀ। ਜਦੋਂ ਹੁਣ ਮਸਲਾ ਹੱਲ ਹੋਵੇਗਾ ਉਦੋਂ ਉੱਠਾਂਗੇ, ਇੱਕ ਪਾਸੇ ਗੱਲ ਹੋਵੇਗੀ ਉਦੋਂ ਉੱਠ ਕੇ ਜਾਵਾਂਗੇ ਇੱਥੋਂ, ਨਹੀਂ ਨਹੀਂ ਉੱਠਾਂਗੇ ਜੀ। ਇੱਥੇ ਬੈਠੇ ਰਹੇ ਆ, ਪ੍ਰਸ਼ਾਸਨ ਚੁੱਕ ਕੇ ਕਿੱਥੇ ਮਰਜ਼ੀ ਲੈ ਜਾਏ, ਇਹਨਾਂ ਰਾਜ ਹੈ, ਜੇਲ੍ਹ ਲੈ ਜਾਵੇ, ਇਹ ਕਿੱਥੇ ਮਰਜ਼ੀ ਬੰਦ ਕਰ ਦੇਵੇ, ਰਹਾਂਗੇ ਭੁੱਖ ਹੜਤਾਲ ਤੇ।
ਵੀ ਬੇਅਦਬੀਆਂ ਦੇ ਮਸਲੇ ਲਈ ਅੱਗੇ ਵੀ ਆਪਾਂ ਵੇਖਦੇ ਹਾਂ ਕਿ ਸਿੰਘ ਟਾਵਰ ਤੇ ਬੈਠਾ ਹੈ ਤੇ ਕਿੰਨੇ ਮਹੀਨੇ ਹੀ ਹੋ ਗਏ ਨੇ, ਸੁਣਵਾਈ ਉਹਦੀ ਹੋ ਨਹੀਂ ਰਹੀ।
ਵੇਖੋ, ਨਾ ਹੋਊ ਤਾਂ ਉਹ ਸ਼ਹੀਦ ਹੋ ਗਏ ਨੇ ਕਿ ਗੁਰਬਖਸ਼ ਸਿੰਘ ਸ਼ਹੀਦ ਹੋ ਗਿਆ ਨਾ, ਬਾਪੂ ਸੂਰਤ ਸਿੰਘ ਹੋ ਗਿਆ, ਹੋਰ ਕਈ ਸਿੰਘ ਹੋਏ, ਪੰਥ ਲਈ ਕੌਮ ਲਈ ਹੋਏ, ਫਿਰ ਸਾਡੇ ਗੁਰੂ ਲਈ ਹੋਣਾ ਸਾਨੂੰ ਕੋਈ ਔਖਾ ਸੌਖਾ ਮੈਂ ਨਹੀਂ ਸਮਝਦਾ। ਜੇ ਕਾਨੂੰਨ ਦਾ ਇਨਸਾਫ ਨਹੀਂ ਮਿਲਣਾ, ਫਿਰ ਜੀ ਕੇ ਕੀ ਫਾਇਦਾ ਇੱਥੇ?
ਨਹੀਂ, ਅਜੇ ਵੀ ਜਥੇਬੰਦੀਆਂ ਵਿਚਾਰ ਕਰ ਲੋਗੇ, ਵਿਚਾਰ ਕਰਕੇ ਬੈਠੇ ਹੋ?
ਵੇਖੋ, ਜਥੇਬੰਦੀਆਂ ਸਾਰਿਆਂ ਨੂੰ ਕਹਿਤਾ ਸੀ, ਦੱਸਤਾ ਸੀ ਗੱਲ ਪਹਿਲੋਂ, ਪਰ ਵਿਚਾਰ ਕਿਹੜੀ ਹੁਣ ਕਿਹੜੀ ਗੱਲ ਦੀ ਹੈਗੀ ਆ ਵੀ ਆਪਣੇ ਮਨ ਨਾਲ ਵਿਚਾਰ ਕਰ ਲਈਏ, ਵੀ ਆਪਣੇ ਮਨ ਦੇ ਆਪਾਂ ਕੋਈ ਬਾਹਲੇ ਜਥੇਬੰਦ ਸੱਦੇ ਨਹੀਂਗਾ, ਕਿੰਨਾਂ ਨੂੰ ਬੇਨਤੀ ਸਾਰਿਆਂ ਨੂੰ ਕਰਤੀ ਆ ਵੀ ਇੱਥੇ ਪਹੁੰਚੋ। ਸਾਰੀ ਜ਼ਿੰਦਗੀ ਮੈਂ ਕੌਮ ਦੀ, ਪੰਥ ਦੀ ਸੇਵਾ ਕੀਤੀ ਆ। ਆਪਣੇ ਘਰੋਂ ਤੇਲ ਬਾਲ ਕੇ, ਆਪਦੇ ਘਰੋਂ ਖਰਚੇ ਕਰਕੇ, ਪਰਚੇ ਵੀ ਮੇਰੇ ਤੇ 11 12 ਨੇ।
ਬੇਅਦਬੀਆਂ ਦੇ ਇਨਸਾਫ ਲਈ ਹੁਣ ਤੁਸੀਂ ਸਿਰ ਧੜ ਦੀ ਲਾਓਗੇ?
ਤਾਂ ਵੇਖੋ ਜੀ, ਸਿਰ ਧੜ ਦੀ ਜੋ ਮਰਜ਼ੀ ਸਮਝ ਲਓ ਭਾਈ ਸਾਹਿਬ, ਜਦੋਂ ਇਨਸਾਫ ਨਹੀਂ ਮਿਲਣਾ, ਕਿਹੜੇ ਪਰਚੇ ਝੂਠੇ ਦਰਜ ਕੀਤੇ, ਕਿਹੜੇ ਲੋਕਾਂ ਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਆ, ਉਹਨਾਂ ਲੋਕਾਂ ਤੇ ਅੱਜ ਤੱਕ ਪਰਚਾ ਦਰਜ ਨਹੀਂ ਹੋਇਆ ਤੇ ਉਹ ਬੰਦੇ ਸਾਰੇ ਘੁੰਮ ਰਹੇ ਆ। ਤੇ ਮੈਂ ਹੁਣ ਕਿਹੜੇ ਪਾਸੇ ਜਾਵਾਂ, ਕਿੱਧਰ ਜਾਈਏ ਹੁਣ?
ਇਹ ਸਾਰੇ ਪਿੰਡ ਦੀ ਸੰਗਤ ਆ ਜੀ?
ਇਹ ਮੇਰੇ ਪਿੰਡ ਦੇ ਸਰਪੰਚ, ਪੰਚ ਮੌਜੂਦਾ, ਸਾਬਕਾ ਸਾਰੇ ਸਰਪੰਚ ਨੇ, ਪੰਚਾਇਤਾਂ ਨੇ।
ਪੰਚਾਇਤ ਸਾਰੀ ਆਈ ਹੈ, ਨੰਬਰਦਾਰ, ਸਰਪੰਚ। ਇਹਨਾਂ ਤੋਂ ਵੀ ਆਪਾਂ ਜਾਣਨ ਦਾ ਯਤਨ ਕਰਦੇ ਹਾਂ, ਕੀ ਮਹਾਲਮ ਸਾਹਿਬ ਪਿੰਡ 'ਚ ਜੂਆ ਖਿਡਾਉਂਦੇ ਨੇ?
ਨਹੀਂ ਜੀ, ਇਹਨਾਂ ਨੂੰ ਇਸ ਪਤਾ ਨਾ ਜੂਏ ਬਾਰੇ ਅੱਜ ਤੱਕ ਇਹਨੂੰ ਨਾ ਇਹਨੂੰ ਪਤਾ, ਨਾ ਇਹਨੂੰ ਤਾਸ਼ ਦਾ ਪਤਾ, ਨਾ ਇਹਨੂੰ ਜੂਏ ਦਾ ਪਤਾ। ਇਹ ਤਾਂ ਧਾਰਮਿਕ ਸੇਵਾ ਕਰਦੇ ਨੇ।
ਧਾਰਮਿਕ
ਧਾਰਮਿਕ ਸੇਵਾ ਕਰਦੇ ਨੇ। ਸਾਡੇ ਪਿੰਡ ਦੇ ਵਿੱਚ ਕੋਈ ਇਹ ਨਾ ਕੁਛ ਨਸ਼ੇੜੀ ਆਦਮੀ ਇਹਦੇ ਨਾਲ ਲੱਗਦੇ ਨੇ, ਟੱਸਬਾਜ਼ੀ ਰੱਖਦੇ ਨੇ ਅੰਦਰੋਂ।
ਕਿਉਂ, ਕਿਰਦਾਰ ਕੁਸ਼ੀ ਕਿਹਨਾਂ ਨੇ ਕੀਤੀ?
ਅੱਛਾ। ਤੇ ਉਸ ਦੇ ਕਾਰਨ ਇਹਦੀ ਵੀਡੀਓ ਪਾਈ ਗਈ ਵੀ ਇਹ ਜੂਆ ਖਿਡਾਉਂਦੇ ਨੇ, ਇੰਜ ਕਰਦੇ ਨੇ, ਇੰਜ ਕਰਦੇ ਨੇ, ਬਸ ਕੱਲੀ ਅਫਵਾਹ ਉਡਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਹੋਰ ਕੋਈ ਇਹਨਾਂ ਦੇ ਵਿੱਚ ਇਹੋ ਜਿਹੀ ਕੋਈ ਕਹਾਣੀ ਨਹੀਂ।
ਹਾਂਜੀ, ਇਹ ਸਰਦਾਰ ਸਾਹਿਬ ਆਜੋ, ਸਰਪੰਚੀ ਇਸ ਟਾਈਮ ਮੌਜੂਦਾ ਤੁਸੀਂ ਹੋ ਸਰਪੰਚ ਜੀ?
ਹਾਂਜੀ, ਕੀ ਕਹਿਣਾ ਚਾਹੁੰਦੇ ਜੇ? ਜਿਹੜੇ ਇਹਨਾਂ ਦੇ ਇਲਜ਼ਾਮ ਲਾਏ ਨੇ, ਕਹਿੰਦੇ ਮੇਰੀ ਕਿਰਦਾਰ ਕੁਸ਼ੀ ਕੀਤੀ ਗਈ ਏ, ਉਲਟਾ ਮੇਰੇ ਤੇ ਪਰਚੇ ਪਾਏ ਗਏ ਵੀ ਮੈਂ ਹੁਣ ਤੱਕ ਬੇਅਦਬੀਆਂ ਦੇ ਇਨਸਾਫ ਲਈ ਲੜਦਾ ਰਿਹਾ। ਆਪਾਂ ਵੇਖਿਆ ਵੀ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਭੁੱਖ ਹੜਤਾਲ ਸੁਲਤਾਨਪੁਰ ਦੀ ਧਰਤੀ ਤੇ ਰੱਖੀ ਸੀ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਲਈ। ਉਹ ਸ਼ਹਿਰ ਦੇ ਵਿੱਚੋਂ ਸਾਰੇ ਠੇਕੇ ਸ਼ਰਾਬ ਦੇ ਬਾਹਰ ਕਢਾ ਕੇ ਇਹ ਫਿਰ ਇਹਨਾਂ ਨੇ ਭੁੱਖ ਹੜਤਾਲ ਤੋੜੀ ਸੀ, ਉਹ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਆ ਕੇ ਬੇਨਤੀ ਕੀਤੀ। ਹੁਣ ਫਿਰ ਇਹ ਭੁੱਖ ਹੜਤਾਲ ਤੇ ਬੈਠੇ ਨੇ। ਕਹਿੰਦੇ ਜਦੋਂ ਜਦੋਂ ਮੈਂ ਬੇਅਦਬੀਆਂ ਦੇ ਇਨਸਾਫ ਦੀ ਗੱਲ ਕੀਤੀ ਏ, ਕੁਝ ਮੇਰੇ ਪਿੰਡ ਦੇ ਬੰਦੇ ਖੜੇ ਕਰਕੇ ਨਸ਼ੇੜੀ ਕਿਸਮ ਦੇ, ਜੋ ਆ ਵੀਰ ਜੀ ਨੇ ਵੀ ਕਿਹਾ ਕਿ ਮੇਰੇ ਕਿਰਦਾਰ ਕੁਸ਼ੀ ਕਰਤੀ ਵੀ ਇਹ ਜੂਆ ਖਿਡਾਉਂਦਾ ਪਿੰਡ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਭਾਈ ਲਖਬੀਰ ਸਿੰਘ ਨੂੰ ਤਾਂ ਤਾਸ਼ ਦੇ ਪੱਤਿਆਂ ਦਾ ਪਤਾ ਹੀ ਨਹੀਂ ਵੀ ਕਿੰਨੇ ਪੱਤੇ ਹੁੰਦੇ, ਕਿੰਨੇ ਨਹੀਂ ਹੁੰਦੇ। ਅੱਛਾ। ਤੇ ਸਾਡੇ ਪਿੰਡ ਦੇ ਬੰਦਿਆਂ ਨੇ ਨਜਾਇਜ਼ ਇਹਦੇ ਤੇ ਪਰਚੇ ਕਰਾਏ ਨੇ।
ਅੱਛਾ, ਉਹ ਕਹਿੰਦੇ ਵੀ ਅੱਡਾ ਇਹ ਚਲਾਉਂਦੇ ਨੇ?
ਹਾਂ, ਵੀ ਅੱਡਾ ਇਹ ਚਲਾਉਂਦੇ ਨੇ, ਇਹਨਾਂ ਜੂਆ ਖਿਡਾਇਆ ਜੀ।
ਉਹ ਜੂਏ ਦਾ ਅੱਡਾ ਚਲਾਉਂਦਾ ਕੌਣ ਹੈ?
ਕੋਈ ਨਹੀਂ ਚਲਾਉਂਦਾ ਜੀ ਉੱਥੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਮੁੰਡੇ ਖੇਡ ਲੈਂਦੇ ਦੀਵਾਲੀ ਕਰਕੇ ਨਾ, ਮੁੰਡੇ ਐਵੇਂ ਮਜ਼ਾਕ ਤੌਰ ਤੇ ਖੇਡਦੇ ਆ, 5-10 ਹਜ਼ਾਰ ਰੁਪਏ ਲਾ ਕੇ ਤੇ ਚੱਲ ਲਾਲਚ ਲੱਗੇ ਰਹਿੰਦੇ ਆ।
ਅੱਛਾ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ? ਸਾਬਕਾ ਸਰਪੰਚ ਵੀ ਸਾਡੇ ਨਾਲ ਨੇ। ਹਾਂਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਇਹ ਜੀ ਸਾਰਾ ਟਸਰਬਾਜ਼ੀ ਨਾਲ ਗੱਲ ਹੋ ਰਹੀ।
ਵਾਹਿਗੁਰੂ ਜੀ।
ਅੱਛਾ। ਝੂਠੇ ਇਲਜ਼ਾਮ ਲਾਉਣੇ ਕਿਸੇ ਤੇ। ਹਾਂ। ਜਾਂ ਨਾ ਸਾਡੇ ਸਰਪੰਚ ਨੂੰ ਪਤਾ ਹੈ ਜੂਏ ਦਾ, ਹਾਂ, ਤੇ ਨਾ ਭਾਈ ਲਖਬੀਰ ਸਿੰਘ ਨੂੰ ਪਤਾ ਜੂਏ ਦਾ। ਅੱਛਾ। ਪਰ ਮੈਂ ਇਹੋ ਦਿਆਂਗਾ ਵੀ ਪਰਚਾ ਵੀ ਹੋਵੇ ਭਾਵੇਂ ਨਜਾਇਜ਼ ਨਾ ਹੋਵੇ ਕਿਤੇ। ਜਿਹੜਾ ਸਹੀ ਕੰਮ ਉਹ ਸਹੀ ਹੋਵੇ ਬਿਲਕੁਲ, ਗਲਤ ਨਾ ਹੋਵੇ। ਜਿਹੜੇ ਪਰਚੇ ਗਲਤ ਹੁੰਦੇ ਨੇ, ਉਹ ਉੱਥੋਂ ਲੋਕ ਭੜਕਦੇ ਨੇ, ਉੱਥੋਂ ਜਾਂਦੇ ਨੇ। ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਨਜਾਇਜ਼ ਪਰਚੇ ਕਿਸੇ ਦੇ ਨਾ ਹੋਵੇ, ਜਾਇਜ਼ ਹੋਵੇ ਤਾਂ ਕੋਈ ਦੁੱਖ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਇਹਦਾ ਮਤਲਬ ਤੁਸੀਂ ਸਾਰਿਆਂ ਨੇ ਕਿਹਾ ਵੀ ਕੋਈ ਨਸ਼ੇੜੀ ਕਿਸਮ ਦੇ ਬੰਦੇ ਨੇ, ਉਹਨਾਂ ਦੀ ਸਰਕਾਰ ਤੱਕ ਇੰਨੀ ਪਹੁੰਚ ਏ ਵੀ ਉਹਨਾਂ ਦੇ ਕਹਿਣ ਤੇ ਪਰਚੇ ਹੋ ਗਏ ਨੇ। ਹਾਂਜੀ।
ਵੇਖੋ ਨਾ, ਸਰਕਾਰਾਂ ਇਹਨਾਂ ਬੰਦਿਆਂ ਨੂੰ ਕਿਹੜੇ ਕਿਹੜੇ ਕਿੰਨੇ ਮਾਫੀਆ ਸਰਕਾਰਾਂ ਹੀ ਚਲਾਉਂਦੀਆਂ ਨੇ। ਕਿੰਨੇ ਪਹਿਲੋਂ ਸਰਕਾਰ ਉਹਨਾਂ ਦੇ ਮਾਫੀਆ ਸਾਰੇ ਸਰਕਾਰਾਂ ਦੇ ਪਾਲੇ ਸੀ, ਹੁਣ ਵੀ ਕਿਹੜੇ ਮਾਫੀਆ ਸਾਰੇ ਸਰਕਾਰਾਂ ਦੇ ਪਾਲੇ ਹੋਏ ਨੇ। ਜਿਹੜਾ ਆਮ ਸ਼ਰੀਫ ਬੰਦਾ, ਧਾਰਮਿਕ ਬੰਦੇ ਦੀ ਇਹਨਾਂ ਸਰਕਾਰਾਂ ਵਿੱਚ ਕੋਈ ਵਟਕ ਨਹੀਂ ਹੁੰਦੀ। ਤੇ ਇਹ ਕਿਹੜੇ ਮਾਫੀਏ ਸਰਕਾਰਾਂ ਨਾਲ ਰਲੇ ਹੋਏ ਨੇ। ਇੱਥੇ ਨਸ਼ਾ ਘਰ ਘਰ ਦੁਕਾਨਾਂ ਤੇ ਵਿਕ ਰਿਹਾ, ਕਿ ਸਬਜ਼ੀ ਦੀ ਪੁੜੀਆਂ ਵਾਂਗੂ ਵਿਕ ਰਿਹਾ ਹੈ। ਇਹ ਕਿਹੜੇ ਨਸ਼ਾ ਬੰਦ, ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਇੱਥੇ ਨਸ਼ੇ ਦੇ ਲੋਕੀ ਰੋਜ਼ ਆਪਣੇ ਪੁੱਤਰ ਮਰ ਰਹੇ ਨੇ। ਆਏ ਕੁਝ ਦਿਨ ਐਸਾ ਦਿਨ ਨਹੀਂ ਕਿਹੜੇ ਨਹੀਂ ਸਮਾਂ ਸੁਣਿਆ ਵੀ ਅੱਜ ਫਲਾਣੇ ਦੇ ਪੁੱਤਰ ਨਸ਼ੇ ਕਰਕੇ ਮਰ ਗਿਆ, ਟੀਕਾ ਲਵਾ ਕੇ ਮਰ ਗਿਆ।
ਬਿਲਕੁਲ, ਰੋਜ਼।
ਤੇ ਸਰਕਾਰਾਂ ਦਾ ਸਾਰੇ ਇਹੀ ਕੰਮ ਨੇ। ਤੇ ਕਿਹੜੇ ਸਾਡੇ ਦਿਹਾਤੀ ਦਾ ਐਮਐਲਏ ਖਾਸ ਕਰਕੇ ਇਸੇ ਕੰਮ ਤੇ ਲੱਗਾ ਹੋਇਆ ਹੈ। ਅੱਛਾ। ਕਿਹੜਾ ਅਰਜੀਤ ਦਹੀਆ ਹੈ। ਅੱਛਾ। ਉਹਨੇ ਜਿਹੜਾ ਸਾਡੇ ਤੇ ਝੂਠਾ ਪਰਚਾ ਦਰਜ, ਉਹਨੇ ਬਿਲਕੁਲ ਸਾਡੀ ਪਹਿਲੋਂ ਪੰਚਾਇਤੀ ਪਿੰਡ ਦੀ ਪੈਲੀ ਤੇ ਕਬਜ਼ਾ ਕਰਾਇਆ ਉਹਨੇ। ਅੱਛਾ। ਉਹ ਪਰਚੇ ਕਰਾਏ ਬੰਦਿਆਂ ਦੇ, ਬਾਅਦ ਵਿੱਚ ਉਹਨੇ ਜੇ ਅਸੀਂ ਗੱਲ ਆਵਾਜ਼ ਉਠਾਈ ਆ, ਸੱਚ ਬੋਲਿਆ ਹੈ, ਤੇ ਉਹਨੇ ਚੁੱਕ ਕੇ ਉਹਨੇ ਆਪਦੇ ਮਾਫੀਆ ਨਾਲ ਰਲ ਕੇ ਸਾਡੇ ਤੇ ਝੂਠੇ ਪਰਚੇ ਦਰਜ ਕਰਾਏ ਆ।
ਅੱਛਾ, ਐਮਐਲਏ ਸਾਹਿਬ ਇਨਵੋਲਵ ਨੇ ਵਿੱਚ?
ਬਿਲਕੁਲ, 100 ਪਰ ਸਾਰਾ ਕਾਨੂੰਨ ਦੇ ਕਹਿਣ ਤੇ ਹੋ ਰਿਹਾ ਜੀ। ਪਿੰਡਾਂ ਦਾ ਕੰਮ ਰੁਕਿਆ, ਪੰਚਾਇਤਾਂ, ਕੋਈ ਪਿੰਡਾਂ ਦਾ ਕੰਮ ਨਹੀਂ ਚੱਲ ਰਿਹਾ, ਸਾਰਾ ਉਹ ਰੋਕ ਕੇ ਬੈਠਾ ਹੋਇਆ ਹੈ। ਕਹਿੰਦਾ ਮੇਰੇ ਨਸ਼ੇੜੀ ਬੰਦੇ ਵਿੱਚ ਲਿਆਓ, ਫਿਰ ਮੈਂ ਕੰਮ ਕਰਨ ਦਿਆਂਗਾ ਪਿੰਡ ਦਾ।
ਓਕੇ। ਦੇਖੋ ਜੀ, ਜੇ ਕੋਈ ਬੰਦਾ ਨਸ਼ੇ ਦੇ ਵਿਰੁੱਧ ਆਵਾਜ਼ ਬੁਲੰਦ ਕਰਦਾ ਤੇ ਉਹਦੇ ਤੇ ਕੋਈ ਇਹੋ ਜਿਹੇ ਝੂਠੇ ਸੱਚੇ ਇਲਜ਼ਾਮ ਲਾ ਦਿੱਤੇ ਜਾਂਦੇ ਨੇ। ਜਿਵੇਂ ਆਪਾਂ ਵੇਖਦੇ ਹਾਂ ਸੁਖਪਾਲ ਖਹਿਰਾ, ਹੋਰ ਵੀ ਲੀਡਰਾਂ ਦੇ ਉੱਪਰ ਆਪਾਂ ਵੇਖਦੇ ਹਾਂ, ਜਿਹੜਾ ਵੀ ਗੱਲ ਕਰਦਾ। ਪਿਛਲੇ ਸਮੇਂ ਦੇ ਅੰਦਰ ਲੱਖਾ ਸਿਧਾਣਾ ਵੀ ਆਪਾਂ ਵੇਖਿਆ ਵੀ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ ਤੇ ਉਹਦੇ ਤੇ ਵੀ ਨਸ਼ੇ ਦੇ ਇਲਜ਼ਾਮ ਲਾ ਦਿੱਤੇ ਗਏ। ਹੁਣ ਇਹਨਾਂ ਤੇ ਵੀ ਇਹੋ ਜਿਹੇ ਜੂਆ ਖੇਡਣ ਦੇ ਇਲਜ਼ਾਮ। ਬਾਬਾ ਸੁਖਦੇਵ ਸਿੰਘ ਸਾਡੇ ਨਾਲ ਨੇ। ਬਾਬਾ, ਤੁਸੀਂ ਬੜੇ ਲੰਮੇ ਸਮੇਂ ਤੋਂ ਮਹਾਲਮ ਸਾਹਿਬ ਨੂੰ ਜਾਣਦੇ ਜੀ ਔਰ ਹਰ ਪੰਥਕ ਮਸਲੇ 'ਚ ਪਹੁੰਚਦੇ ਤੁਸੀਂ ਨਾਲ ਹੀ ਹੁੰਦੇ ਹੋ ਤਕਰੀਬਨ। ਕੀ ਕਹਿਣਾ ਚਾਹੋਗੇ, ਕੋਈ ਇਹੋ ਜਿਹੇ ਅੱਡੇ ਚਲਾ ਸਕਦੇ ਨੇ ਜਿਹੜੇ ਝੂਠੇ ਜਾਂ ਜਿਹੋ ਜਿਹੇ ਤਰੀਕੇ ਦੇ ਇਲਜ਼ਾਮ ਲਾਏ ਨੇ?
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਇਹ ਸੰਗਤਾਂ ਵੇਖ ਰਹੀਆਂ, ਮੈਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਭਾਈ ਹਰਪਾਲ ਸਿੰਘ, ਜਿਵੇਂ ਤੁਹਾਨੂੰ ਪਤਾ ਭਾਈ ਲਖਬੀਰ ਸਿੰਘ ਜਿਹੜੇ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਧਾਰਮਿਕ ਖੇਤਰ ਦੇ ਵਿੱਚ ਨਾ ਸੇਵਾਵਾਂ ਨਿਭਾ ਰਹੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਜੀ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਵੀ ਸੁਲਤਾਨਪੁਰ ਦੀ ਧਰਤੀ ਤੇ ਵੀ ਇਹਨਾਂ ਨੇ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਖਾਤਰ ਲੰਮਾ ਸਮਾਂ ਭੁੱਖ ਹੜਤਾਲ ਰੱਖੀ ਹੈ ਨਾ। ਬਿਲਕੁਲ ਸੱਚ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਜਿੱਥੇ ਵੀ ਕਿਤੇ, ਆਪਣੇ ਇਕੱਲੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨਹੀਂ, ਜਿੱਥੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਜਿੱਥੇ ਕਿਤੇ ਲੋੜ ਪੈਂਦੀ ਉੱਥੇ ਜਾ ਕੇ ਖੜਦੇ ਆ।
328 ਸਰੂਪਾਂ ਦਾ ਮੋਰਚਾ।
ਉੱਥੇ ਮੋਰਚਾ ਲੱਗਿਆ, ਉੱਥੇ ਵੀ ਇਹਨਾਂ ਤੇ ਆਪਾਂ ਨੂੰ ਜੋ ਤਸ਼ੱਦਦ ਹੋਇਆ ਇਹਨਾਂ ਨੇ ਉੱਥੇ, ਉਹ ਵੀ ਆਪਾਂ ਸਾਰਾ ਕੁਝ ਅੱਖੀਂ ਵੇਖਿਆ। ਔਰ ਥੋੜ੍ਹੇ ਪਿਛਲੇ ਦਿਨ ਜਦੋਂ ਮੁਕਤਸਰ ਦੀ ਧਰਤੀ ਦੇ ਉੱਤੇ ਇੱਕ ਜਿਹੜਾ ਸੀ ਉਹ ਗੋਹੇ ਦੇ ਲਿਬੜੇ ਹਾਥੀ ਦੇ ਵਿੱਚ ਜਿਹੜਾ ਸੀ ਉਹ ਗੋਹੇ ਦਾ ਲਿਬੜਿਆ ਹਾਥੀ ਸੀ, ਉਹਦੇ ਵਿੱਚ ਸਰੂਪ ਲੈ ਕੇ ਗਏ ਉਹ।
ਹਾਂ, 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 ਹਾਂ।
ਹਾਂਜੀ, ਉੱਥੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਔਰ ਉੱਥੇ ਵੀ ਇਹਨਾਂ ਨੇ ਪਹੁੰਚ ਕੀਤੀ ਔਰ ਉਸ ਸਾਧ ਦੇ ਡੇਰੇ ਤੱਕ ਪਹੁੰਚ ਕੀਤੀ ਇਹਨਾਂ ਨੇ। ਮੇਰੇ ਕਹਿਣ ਦਾ ਭਾਵ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੈ ਕੇ ਜਿੱਥੇ ਵੀ ਹੈਗਾ ਉੱਥੇ ਪਹੁੰਚਦੇ ਨੇ। ਜੀ। ਪਰ ਜਿੱਥੇ ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਜਾਂ ਗੁਰੂ ਸਾਹਿਬ ਦੀ ਦਸਤਾਰ ਨੂੰ ਲੈ ਕੇ ਹੋਇਆ, ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਇਹਨਾਂ ਨੇ ਇੱਥੇ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਆਧਾਰ ਤੇ ਪਰਚੇ ਦਰਜ ਕਰਵਾਏ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਪ੍ਰਸ਼ਾਸਨ ਦੇ ਵਿਸ਼ਵਾਸ ਦੇ ਦਿਵਾਉਣ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਅਸਲੀ ਜਿਹੜੇ ਪਿਛਲੇ 24 ਦੇ ਵਿੱਚ ਜਿਹੜਾ ਸੀ ਉਹ ਭੁੱਖ ਹੜਤਾਲ ਰੱਖੀ ਸੀ, ਪ੍ਰਸ਼ਾਸਨ ਦੇ ਕਹਿਣ ਤੇ ਇਹਨਾਂ ਨੇ ਭੁੱਖ ਹੜਤਾਲ ਖਤਮ ਕੀਤੀ। ਔਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਜਿਹੜਾ ਵਾ, ਚਲੋ ਆਪਾਂ ਇਸ ਦੇ ਹੱਕ ਦੇ ਵਿੱਚ ਨਹੀਂ ਵੀ ਭੁੱਖ ਹੜਤਾਲ ਰੱਖੀ ਜਾਵੇ। ਜਿਵੇਂ ਤੁਸੀਂ ਆਪਾਂ ਪਹਿਲਾਂ ਦੱਸਿਆ ਵੀ ਉਹ ਆਪਣਾ ਭਾਈ ਸਰਜੀਤ ਸਿੰਘ ਫੌਜੀ ਕਿੰਨੇ ਲੰਮੇ ਸਮੇਂ ਤੋਂ ਟਾਵਰ ਤੇ ਭੁੱਖ ਹੜਤਾਲ ਰੱਖ ਕੇ ਬੈਠੇ ਨੇ, ਪਰ ਸਾਨੂੰ ਵੱਡਾ ਦੁਖਾਂਤ ਇਹ ਕਿ ਸਾਨੂੰ ਭੁੱਖ ਹੜਤਾਲਾਂ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਜਿਹੜੇ ਆ ਉਹ ਇਨਸਾਫ ਲੈਣੇ ਪੈਣਗੇ। ਅੱਜ ਸਾਡੇ ਪਾਸੋਂ ਇੱਕ ਪਾਸੇ ਸਾਡੇ ਜਿਹੜਾ ਸੈਸ਼ਨ ਚੱਲ ਰਿਹਾ ਹੈ, ਵਿਧਾਨ ਸਭਾ ਦੇ ਵਿੱਚ ਸਾਡੇ ਬਿੱਲ ਪਾਸ ਹੋ ਰਹੇ ਨੇ ਔਰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਬੇਅਦਬੀਆਂ ਦੇ ਉੱਤੇ ਜਿਹੜੇ ਕਾਨੂੰਨ ਬਣ ਰਹੇ ਨੇ, ਪਰ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ, ਕਾਨੂੰਨ ਬਣ ਕੇ ਉਹ ਜਾਂਦੇ ਕਿੱਥੇ ਨੇ? ਕਿ ਉਹ ਲਾਗੂ ਕਿਹਨੇ ਕਰਨੇ ਨੇ? ਕਿ ਤੁਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ DC ਸਾਹਿਬਾਨਾਂ ਨੂੰ ਹਦਾਇਤਾਂ ਨਹੀਂ ਕਰ ਸਕਦੇ ਵੀ ਜਿਹੜੇ ਜਾਂ ਤੁਹਾਡੇ ਕੋਲੇ ਜਾਂ ਪੈਂਡਿੰਗ ਪਏ ਨੇ ਜਾਂ ਕਿਵੇਂ ਨੇ, ਉਹ ਜਿਹੜੇ ਉਹਨਾਂ ਨੂੰ ਓਪਨ ਕਰਕੇ ਉਹ ਖੋਲ੍ਹੇ ਜਾਣ ਤੇ ਉਹਨਾਂ ਦੇ ਜਿਹੜੇ ਚਲਾਨ ਜਿਹੜੇ ਉਹ ਟੂ ਅਦਾਲਤ ਕੋਰਟ ਕੀਤੇ ਜਾਣ। ਸੋ ਇਸ ਕਰਕੇ ਜਿਹੜਾ ਭਾਈ ਲਖਬੀਰ ਸਿੰਘ ਨੇ ਅੱਜ ਇਹ ਫੈਸਲਾ ਲਿਆ ਵਾ ਵੀ ਜਿਹੜਾ ਭਾਵੇਂ ਕਿ ਇਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਵੀ ਇਹਨਾਂ ਨੇ ਕਿਹਾ ਵੀ ਦੋਸ਼ ਲਾਏ ਗਏ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦੇ ਜਿਹੜੇ ਆ ਪਰਚੇ ਇਹਨਾਂ ਨੇ ਦਰਜ ਕਰਾਏ ਆ, ਉਹਨਾਂ ਤੇ ਜਿਹੜੀ ਆ ਉਹ ਕਾਰਵਾਈ ਵਾਸਤੇ ਅੱਜ ਜਿਹੜੇ ਨੇ DC ਦਫ਼ਤਰ ਦੇ ਸਾਹਮਣੇ ਜਿਹੜਾ ਨੇ ਅਣਮਿੱਥੇ ਸਮੇਂ ਵਾਸਤੇ ਭੁੱਖ ਹੜਤਾਲ ਤੇ ਬੈਠੇ ਨੇ। ਤੇ ਭਾਵੇਂ ਚਲੋ ਆਪਾਂ ਤੇ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਆਪਾਂ ਰਲ ਮਿਲ ਕੇ ਜਿਹੜਾ ਵਾ ਇਹ ਹੱਲ ਕਰੀਏ ਪ੍ਰਸ਼ਾਸਨ ਨੂੰ ਕਹਿ ਕੇ। ਦੂਜੇ ਪਾਸੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਜਿਹੜਾ ਵਾ ਅਪੀਲ ਕਰਦੇ ਹਾਂ ਵੀ ਸਾਡੇ ਇਹ ਭੁੱਖ ਹੜਤਾਲ ਰੱਖ ਕੇ ਸਾਨੂੰ ਇਹ ਇਨਸਾਫ ਨਾ ਲੈਣਾ ਪਵੇ। ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਂਦਾ ਵਾ, ਕਾਨੂੰਨ ਬਣਾਇਆ ਵਾ, ਉਹ ਕਾਨੂੰਨ ਨੂੰ ਲਾਗੂ ਕਰਕੇ ਸਾਨੂੰ ਬੇਅਦਬੀਆਂ ਦੇ ਇਨਸਾਫ ਦਿਵਾਏ ਜਾਣ।
ਬਿਲਕੁਲ ਜੀ, ਬੜੀ ਸੋਹਣੀ ਗੱਲ ਕੀਤੀ ਬਾਬਾ ਸੁਖਦੇਵ ਸਿੰਘ ਨੇ ਵੀ ਸਰਕਾਰ ਨੂੰ ਬੇਨਤੀ ਹੈ, ਸੀਐਮ ਸਾਹਿਬ ਨੂੰ ਬੇਨਤੀ ਹੈ ਔਰ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਵੀ ਹੱਥ ਬੰਨ੍ਹ ਕੇ ਬਰੀਕੀ ਦੇ ਨਾਲ ਤਫਤੀਸ਼ ਕੀਤੀ ਜਾਏ, ਕਿਉਂਕਿ ਹਰ ਇੱਕ ਬੰਦਾ ਭਾਈ ਲਖਬੀਰ ਸਿੰਘ ਜੀ ਮਹਾਲਮ ਦੀ ਸ਼ਖਸੀਅਤ ਤੋਂ ਜਾਣੂ ਹੈ, ਕਿਉਂਕਿ ਹਰ ਥਾਂ ਤੇ ਜਿੱਥੇ ਵੀ ਕੋਈ ਪੰਥਕ ਮੋਰਚਾ ਹੈ ਤੇ ਸਭ ਤੋਂ ਪਹਿਲਾਂ ਇਹ ਪਹੁੰਚਦੇ ਨੇ ਔਰ ਆਪਣੇ ਖਰਚੇ ਤੇ ਪਹੁੰਚਦੇ ਨੇ। ਆਪਾਂ ਵੇਖਦੇ ਆਪਣਾ ਘਰ ਫੂਕ ਕੇ ਚੱਲਦੇ ਨੇ। ਸੋ ਅੱਜ ਇਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਇਹਨਾਂ ਤੇ ਇਹੋ ਜਿਹੇ ਇਲਜ਼ਾਮ ਲਾਏ ਗਏ ਵੀ ਇਹ ਜੂਏ ਦੇ ਅੱਡੇ ਪਿੰਡ ਦੇ ਵਿੱਚ ਚਲਾਉਂਦੇ ਨੇ, ਇਹੋ ਜਿਹੇ ਭੈੜੇ ਕਿਸਮ ਦੇ ਪਰਚੇ ਇਹਨਾਂ ਤੇ ਪਾਏ ਗਏ ਨੇ। ਇਹਦੀ ਤਫਤੀਸ਼ ਕੀਤੀ ਜਾਏ, ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਔਰ ਜਿਹੜੇ ਬੇਅਦਬੀਆਂ ਦੇ ਪਰਚੇ ਇਹਨਾਂ ਨੇ ਗੱਲ ਕੀਤੀ ਵੀ ਜਿਹੜੇ ਵੀ ਉਹ ਗੁਰੂ ਦੋਖੀ ਨੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣ। ਅਣਮਿੱਥੇ ਸਮੇਂ ਦੇ ਲਈ ਭਾਈ ਲਖਬੀਰ ਸਿੰਘ ਜੀ ਮਹਾਲਮ ਭੁੱਖ ਹੜਤਾਲ ਤੇ ਬੈਠ ਗਏ ਨੇ। ਜੇਕਰ ਕੋਈ ਤੁਹਾਡੇ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਜ਼ਿੰਮੇਵਾਰ ਕੌਣ ਹੋਏਗਾ?
ਜ਼ਿੰਮੇਵਾਰ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਬੈਠੇ ਸੱਚੇ ਪਾਤਸ਼ਾਹ, ਤੇ ਅਸੀਂ ਤਾਂ ਇਹਨਾਂ ਦੀ ਗੱਲ ਕਰ, ਦਿਹਾਤੀ ਦਾ ਐਮਐਲਏ ਜਾਂ ਇੱਥੋਂ ਦੀ ਸਰਕਾਰ ਹੈ ਜਾਂ ਪ੍ਰਸ਼ਾਸਨ, ਜਿਨ੍ਹਾਂ ਨੇ ਕੋਈ ਕਾਰਵਾਈ ਕੀਤੀ ਨਹੀਂ, ਕਿੰਨਾ ਦੁੱਖੋਂ ਸਾਨੂੰ ਵਿਸ਼ਵਾਸ ਦਵਾ ਕੇ ਵੀ ਆਪਣੇ 2024 ਚ ਆਪਣੇ 26 ਤਰੀਕ ਨੂੰ 11ਵੇਂ ਮਹੀਨੇ ਨੂੰ ਵੀ ਅਸੀਂ ਇੱਕ ਹਫ਼ਤੇ ਹੀ ਕਾਰਵਾਈ ਕਰਾਂਗੇ। ਮੇਰੇ ਕੋਲ ਵੀਡੀਓ ਲੈ ਜਾਓ, ਚਲਾ ਦਿਓ ਨਾਲ ਵੀ ਇੱਥੇ ਐਸਪੀਡੀ ਸਾਹਿਬ ਆਏ, ਸਾਰੇ ਅਫਸਰ ਆਏ।
ਅੱਛਾ, ਸੀਨੀਅਰ ਅਫਸਰ, ਆਲਾ ਅਫਸਰਾਂ ਨੂੰ ਵਿਸ਼ਵਾਸ ਦਵਾਇਆ ਤੁਹਾਨੂੰ?
ਬਿਲਕੁਲ, ਸਾਰੇ ਵਿਸ਼ਵਾਸ ਦਵਾਇਆ, ਇੱਥੇ ਸਿਵਲ ਤੋਂ ਵੀ ਵਿਸ਼ਵਾਸ ਮਿਲਿਆ।
ਕਿੰਨਾ ਚਿਰ ਬੈਠੇ ਸੀ ਉਦੋਂ ਤੁਸੀਂ?
ਉਦੋਂ ਸਵੇਰੇ ਬੈਠੇ ਸੀ, ਸ਼ਾਮ ਨੂੰ ਇਹਨਾਂ ਵਿਸ਼ਵਾਸ ਦਵਾਤਾ ਸੀਗਾ।
ਅੱਛਾ ਜੀ।
ਸ਼ਾਮ ਨੂੰ ਵਿਸ਼ਵਾਸ ਦਵਾਤਾ, ਸ਼ਾਮ ਨੂੰ ਕਹਿੰਦੇ ਕਾਰਵਾਈ ਸਾਰੀ ਕਰਾਂਗੇ। ਵੀ ਸ਼ਾਮ ਮੈਂ ਵੀਡੀਓ ਲੈ ਲਓ ਵੀ ਅੱਜ ਤੱਕ ਮੇਰੇ 9 ਮਹੀਨੇ ਹੋ ਗਏ ਗੇੜੇ ਮਾਰਦੇ ਨੂੰ। ਕਦੀ ਮੈਂ ਐਸਐਸਪੀ ਨੂੰ ਮਿਲਦਾ, ਕਦੀ ਇਹ ਆਪਣੇ ਐਸਪੀਡੀ ਸਾਹਿਬ ਨੂੰ ਮਿਲਦਾ, ਕਦੀ ਡੀਐਸਪੀ ਕੋਲ ਸ਼ਾਮ ਸਵੇਰੇ ਜਾਂਦਾ। ਇੱਕ ਦਿਨ ਛੱਡ ਕੇ ਮੈਂ ਡੀਐਸਪੀ ਕੋਲ ਹੋ ਕੇ ਜਾਂਦਾ ਵੀ ਭਾਈ ਕਾਰਵਾਈ ਕਰ ਦਿਓ ਮੇਰੀ ਕਾਰ ਨਹੀਂ ਨਾ। ਅੱਜ ਤੱਕ ਹੋਰ ਨਾਲ ਸੰਗਤਾਂ ਲੈ ਕੇ ਵੀ ਆਉਂਦਾ ਰਿਹਾ, ਸਾਰੇ ਸਿੰਘ ਆਪ ਜੀ ਨੂੰ ਕਈ ਵਾਰ ਨਾਲ ਲੈ ਕੇ ਮਿਲਿਆ ਇੱਥੇ ਜੀ। ਵੀ ਅੱਜ ਤੱਕ ਇਹਨਾਂ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ।
ਸੋ ਹੈਰਾਨੀ ਦੀ ਗੱਲ ਹੈ ਵੀ ਵੇਖੋ,
ਵੀ ਅੱਜ ਤੱਕ ਇੱਥੇ ਕਾਰਵਾਈ ਨਹੀਂ ਕੀਤੀ। ਹੁਣ ਮਾਰੀ ਦਾ ਅੱਜ ਪਿਛਲੇ ਦਿਨ ਵੀ ਮਿਲ ਕੇ ਗਿਆ ਵੀ ਤੁਸੀਂ ਭਾਜੀ ਕਾਰਵਾਈ ਕਰ ਦਿਓ, ਮੇਰਾ ਪਰਚਾ ਕਿਹੜੇ ਦੋਸ਼ੀਆਂ ਨੇ ਮੇਰੇ ਕਾਰਜ ਨੇ ਭਾਰੀ ਸ਼ਬਦਾਵਲੀ ਵਰਤੀ ਆ, ਉਹਨਾਂ ਖਿਲਾਫ ਕਾਰਵਾਈ ਕਰੋ। ਦੂਜਾ ਕਿਹੜਾ ਬੇਅਦਬੀਆਂ ਤੇ ਚਲਾਨ ਟੂ ਕੋਰਟ ਕਰੋ ਤੇ ਕਿਹੜੇ ਮੇਰੇ ਝੂਠੇ ਪਰਚੇ ਦਰਜ ਕੀਤੇ ਨੇ ਸਾਰੇ ਉਹ ਤੁਸੀਂ ਕੈਂਸਲ ਕਰੋ। ਵੀ ਇਹਨਾਂ ਗੱਲ ਹੀ ਨਹੀਂ ਸੁਣੀ ਕਿਸੇ ਅਫਸਰ ਨੇ ਜੀ। ਅੱਜ ਇੱਥੇ ਹਾਰ ਕੇ ਅਖੀਰੀ ਆ ਫੈਸਲਾ ਲਿਆ ਹੈ ਭੁੱਖ ਹੜਤਾਲ ਰੱਖਣ ਨੂੰ, ਵੀ ਕਿਸੇ ਜੀ ਨਹੀਂ ਕਰਦਾ। ਮੈਂ ਇੱਕ ਹਫ਼ਤੇ ਦਾ ਟਾਈਮ ਮਿਲਿਆ ਸੀ ਤੇ ਮੈਂ 9 ਮਹੀਨੇ ਕੱਟੇ ਆ। ਓਕੇ। ਇੱਕ ਹਫ਼ਤੇ ਦਾ ਕਰਕੇ 9 ਮਹੀਨੇ ਕੱਟੇ ਆ, 9 ਮਹੀਨਿਆਂ 'ਚ ਵੀ ਇਹਨਾਂ ਕੱਖ ਨਹੀਂ ਕਰਿਆ ਮੇਰਾ। ਅੱਜ 9ਵੇਂ ਮਹੀਨੇ ਅਖੀਰੀ ਆਣ ਕੇ ਫਿਰ ਇੱਥੇ ਭੁੱਖ ਹੜਤਾਲ ਰੱਖ ਕੇ ਬੈਠਾ।
ਹੁਣ ਇਨਸਾਫ ਲੈ ਕੇ ਉੱਠਣਾ।
ਬਿਲਕੁਲ ਜੀ, ਹੁਣ ਇਨਸਾਫ ਲੈ ਕੇ ਸਾਹਿਬ ਨਹੀਂ ਉੱਠਾਂ ਕੁਛ ਮੇਰੇ, ਇਨਸਾਫ ਲੈ ਕੇ ਉੱਠਾਂਗਾ ਸਾਰਾ ਜੀ, ਜਿੰਨਾ ਕੋਈ ਹੁੰਦਾ ਨਹੀਂ ਓਨਾ ਇੱਥੇ ਉੱਠਾਂਗਾ। ਮੈਂ ਇੱਥੇ ਕਰਕੇ
ਕਿਹੜੀਆਂ ਕਿਹੜੀਆਂ ਸਿੱਖ ਜਥੇਬੰਦੀਆਂ ਜਾਂ ਕੋਈ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ,
ਸਾਰਿਆਂ ਨਾਲ ਹੀ ਗੱਲ ਹੋਈ ਹੈ। ਇੱਥੇ ਫੈਡਰੇਸ਼ਨ ਮਹਿਤਾ ਨਾਲ ਆਈ ਸੀ ਸਾਰੀ, ਭਾਗ ਕੇ ਹੀ ਅੱਗੇ ਹੋਰ ਆਪਣੇ ਵਾਰਸ ਪੰਜਾਬ ਵੱਲੋਂ ਵੀ ਸਾਰੇ ਹੀ ਆ ਰਹੇ ਆ। ਲੱਖੇ ਸਿਧਾਣੇ ਨਾਲ ਗੱਲ ਹੋਈ ਸੀ, ਬਾਪੂ ਬਲਦੇਵ ਸਿੰਘ ਸਰਸੇ ਨਾਲ ਗੱਲ ਹੋਈ ਸੀ। ਅੱਛਾ। ਹੋਰ ਬੜਿਆਂ ਨਾਲ, ਧਾਰਮਿਕ ਸ਼ਖਸੀਅਤਾਂ ਸਾਰਿਆਂ ਨਾਲ ਗੱਲ ਹੋਈ ਹੈ, ਪੰਜ ਪਿਆਰੇ ਨਾਲ, ਸਾਰਿਆਂ ਨਾਲ ਗੱਲ ਹੋ ਰਹੀ ਵਾਰ-ਵਾਰ। ਅੱਛਾ। ਸਾਰੇ ਕਹਿੰਦੇ ਸਮੇਂ ਸਮੇਂ ਨਾਲ। ਅੱਜ ਵੀ ਮੈਂ ਇੱਕ ਦਿਨ ਦਾ ਮੇਰਾ ਪ੍ਰੋਗਰਾਮ ਇੱਥੇ ਹੈ ਨਹੀਂਗਾ। ਇੱਥੇ ਮੈਨੂੰ ਹਫ਼ਤਾ ਲੱਗ ਜੇ, 2 ਹਫ਼ਤੇ ਲੱਗ ਜਾਣ, 10 ਦਿਨ ਲੱਗ ਜਾਣ, ਘੰਟਾ ਲੱਗ ਜੇ, ਮੈਂ ਲੰਮੇ ਸਮੇਂ ਦੇ ਇੱਥੇ ਬੈਠਾ। ਜੀ। ਵੀ ਇੱਕ ਹਫ਼ਤੇ ਦੇ ਲਈ ਮੈਂ ਨਹੀਂ ਬੈਠਾ ਵੀ ਇੱਕ ਘੰਟੇ ਲਈ ਮੈਂ ਅੱਜ ਹੀ ਇਕੱਠ ਕਰਕੇ ਫੇਰ ਵੀ ਉੱਠ ਜਾਵਾਂ, ਸਾਰੇ ਬੰਦੇ ਅੱਜ ਹੀ ਇਕੱਠੇ ਕਰ ਲਾਂ, ਕੱਲ੍ਹ ਮੈਂ ਕਰਦਾ ਨਹੀਂ ਇਕੱਠ। ਜੀ। ਇੱਥੇ ਜਿਵੇਂ ਕੌਮ ਨੂੰ ਪਤਾ ਲੱਗਿਆ, ਮੈਂ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਆ। ਹੁਣ ਕੌਮ ਜਾਣੇ, ਮੈਂ ਸਾਰੀ ਜ਼ਿੰਦਗੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਲਈ ਔਰ ਪੰਥ ਦੀ ਕੌਮ ਲਈ ਆਪਣੇ ਪਰਚੇ ਵੀ ਹਾਰਾਂ ਕਰਾਏ ਆ, ਮੋਰਚੇ ਵੀ ਲੜੇ ਆ। ਜੀ। ਪਰ ਹੁਣ ਮੈਂ ਕੌਮ ਨੂੰ ਬੇਨਤੀ ਕਰਾਂਗਾ ਵੀ ਜਿਹੜਾ ਮੇਰੇ ਨਾਲ ਇਹਦੇ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ, ਹੋਰ ਕਿਹੜੇ ਮੇਰੇ ਕਿਰਦਾਰ ਕੁਸ਼ੀ ਕੀਤੀ ਹੈ ਨਸ਼ੇੜੀਆਂ ਲੋਕਾਂ ਨੇ, ਸਰਕਾਰਾਂ ਨੇ ਰਲ ਕੇ ਨਾ, ਕਿਹੜੇ ਨਸ਼ਾ ਮਾਫੀਆ ਨੇ ਰਲ ਕੇ ਕਰਾਈ ਆ, ਉਹਨਾਂ ਸਾਰਿਆਂ ਤੇ ਕਿਹੜੀ ਮੈਂ ਬਣਦੀ ਕਾਰਵਾਈ ਕਰਾਵਾ ਕੇ ਉੱਠਾਂਗਾ। ਹੁਣ ਜੋ ਮਰਜ਼ੀ ਹੋ ਜੇ ਭਾਵੇਂ ਇੱਥੇ ਮੈਨੂੰ।
ਬਿਲਕੁਲ ਜੀ, ਇੱਕ ਪਾਸੇ ਸਰਕਾਰ ਕਹਿੰਦੀ ਵੀ ਨਸ਼ਾ ਤਸਕਰਾਂ ਤੇ ਕਾਨੂੰਨੀ ਕਾਰਵਾਈ ਹੋਏਗੀ, ਪਰ ਇਹ ਕਹਿ ਰਹੇ ਨੇ ਵੀ ਫਲਾਣੇ ਨਸ਼ਾ ਤਸਕਰ ਨੇ, ਕਿਉਂ ਨਹੀਂ ਹੋ ਰਹੀ, ਇਹ ਇੱਕ ਬੜਾ ਵੱਡਾ ਸਵਾਲ ਏ। ਸੋ ਜਿਵੇਂ ਇਹਨਾਂ ਨੇ ਦੱਸਿਆ ਵੀ ਸਾਰੀਆਂ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਦੇ ਨਾਲ ਜਾਂ ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੇ ਨਾਲ ਗੱਲਬਾਤ ਹੋਈ ਏ। ਸੋ ਸੰਘਰਸ਼ ਹੋਰ ਤਿੱਖਾ ਹੋ ਸਕਦਾ। ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਔਰ ਮੌਜੂਦਾ ਸਰਕਾਰ ਨੂੰ ਵੀ ਇਹ ਮਸਲੇ ਨੂੰ ਛੇਤੀ ਤੋਂ ਛੇਤੀ ਸੁਲਝਾਇਆ ਜਾਏ ਤਾਂ ਜੋ ਕੋਈ ਵੀ ਜਾਨੀ ਔਰ ਮਾਲੀ ਨੁਕਸਾਨ ਨਾ ਹੋ ਸਕੇ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।